ਸਵਾਗਤ ਹੈ ਜੀ, ਤੁਸੀਂ ਇੱਕ ਵਾਰ ਮੁੜ ਤੋਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ChetanKashyap। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਕੁਝ ਸਮੇਂ ਤੱਕ ਹੋਣ ਜਾ ਰਹੀਆਂ ਨੇ, ਤਾਂ ਇਸ ਦੌਰਾਨ ਆਪਾਂ ਸਿਆਸੀ ਗਲਿਆਰਿਆਂ ਦੀ ਗੱਲ ਕਰੀਏ, ਸਿਆਸੀ ਗਲਿਆਰਿਆਂ ਤੋਂ ਇਲਾਵਾ ਆਪਾਂ ਆਮ ਲੋਕਾਂ ਦੀ ਕਚਹਿਰੀ ਦੀ ਗੱਲ ਕਰੀਏ, ਤਾਂ ਹਰ ਇੱਕ ਘਰ ਦੇ ਵਿੱਚ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਉਹ ਚਰਚਾਵਾਂ ਛਿੜਨੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਆਖਿਰਕਾਰ ਹੁਸ਼ਿਆਰਪੁਰ ਦਾ MP, ਸਾਡੇ ਹਲਕੇ ਦਾ MP ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਸੋ ਅੱਜ ਇਸ ਵਿਸ਼ੇ ਨੂੰ ਮੁੱਖ ਰੱਖਦੇ ਹੋਇਆਂ ਤੁਹਾਡੇ ਸਾਹਮਣੇ ਰੂਬਰੂ ਆਇਆ ਮੈਂ ਤੁਹਾਡਾ ਦੋਸਤ ChetanKashyap। ਸੋ ਕਿਸ ਤਰ੍ਹਾਂ ਦਾ MP ਹੁਸ਼ਿਆਰਪੁਰ ਦਾ ਹੋਣਾ ਚਾਹੀਦਾ ਹੈ? ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਹਾਡੇ ਜੋ ਵੀ ਵਿਚਾਰ ਨੇ, ਤੁਹਾਡੀ ਜੋ ਵੀ ਤੁਹਾਡੇ ਥੋਟਸ ਨੇ, ਉਹਨਾਂ ਨੂੰ ਤੁਸੀਂ ਕੁਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਸਾਂਝੀ ਕਰੋ, ਤਾਂ ਜੋ ਕਿਉਂਕਿ ਹਰ ਇੱਕ ਰਾਜਨੀਤਿਕ ਪਾਰਟੀ ਹੈ, ਜਦੋਂ ਸਿਆਸੀ ਮਾਹੌਲ ਬਣਦਾ ਹੈ, ਜਦੋਂ ਰਾਜਨੀਤਿਕ ਚੋਣਾਂ ਹੁੰਦੀਆਂ ਨੇ, ਤਾਂ ਉਹਨਾਂ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੋਂ ਸੋਸ਼ਲ ਮੀਡੀਆ ਤੇ ਜਿਹੜਾ ਵਧੇਰੇ ਤਾਂ ਜ਼ੋਰ ਦਿੱਤਾ ਜਾਂਦਾ ਹੈ। ਸੋ ਮੈਂ ਚਾਹੁੰਦਾ ਕਿ ਸਾਡੀ ਹੁਸ਼ਿਆਰਪੁਰੀਆਂ ਦੀ ਜਿਹੜੀ ਆਵਾਜ਼ ਹੈ, ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਉਹ ਪਾਰਟੀਆਂ ਤੱਕ ਜ਼ਰੂਰ ਪਹੁੰਚੇ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕੋਈ ਵੀ ਰਾਜਨੀਤਿਕ ਪਾਰਟੀ ਹੈ ਏਬੀਸੀ, ਤਾਂ ਹਰ ਇੱਕ ਰਾਜਨੀਤਿਕ ਪਾਰਟੀ ਤੱਕ ਜਿਹੜੀ ਆਵਾਜ਼ ਪਹੁੰਚਣੀ ਚਾਹੀਦੀ ਹੈ ਸਾਡੇ ਹੁਸ਼ਿਆਰਪੁਰ ਦੇ ਲੋਕਾਂ ਦੀ। ਕਿਉਂਕਿ ਆਪਾਂ ਜੇਕਰ ਮੌਜੂਦਾ ਸੰਸਦ ਦੀ ਗੱਲ ਕਰੀਏ, ਜੋ ਕਿ ਕੇਂਦਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਵੀ ਨੇ, ਤਾਂ ਉਹਨਾਂ ਦੀ ਕਾਰਗੁਜ਼ਾਰੀ ਕਿੰਨੀ ਕੁ ਵਧੀਆ ਰਹੀ ਹੈ ਹੁਸ਼ਿਆਰਪੁਰ ਹਲਕੇ ਪ੍ਰਤੀ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਲੋਕ ਸਭਾ ਚੋਣਾਂ ਦੌਰਾਨ ਅੜਤਾਲੀ ਹਜ਼ਾਰ ਤੋਂ ਵਧੇਰੇ ਦੀ ਲੀਡ ਨਾਲ ਉਹਨਾਂ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ। ਪਹਿਲਾਂ ਵੀ ਮੈਂ ਕਈ ਵਾਰ ਦੱਸ ਚੁੱਕਿਆ। ਖੈਰ, ਅੱਜ ਆਪਾਂ ਸੋਮ ਪ੍ਰਕਾਸ਼ ਹੋਰਾਂ ਦੀ ਗੱਲ ਨਹੀਂ ਕਰਾਂਗੇ, ਅਸੀਂ ਗੱਲ ਕਰਾਂਗੇ ਸਾਰੇ ਉਮੀਦਵਾਰਾਂ ਦੀ, ਹਰ ਇੱਕ ਰਾਜਨੀਤਿਕ ਪਾਰਟੀ ਦੀ, ਜਿਨ੍ਹਾਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਸੋ ਅੱਜ ਦਾ ਸਵਾਲ ਇਹੀ ਹੈ ਕਿ ਹੁਸ਼ਿਆਰਪੁਰ ਦਾ MP ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਹੜੇ ਕਿਹੜੇ ਗੁਣ ਉਸ MP ਦੇ ਵਿੱਚ ਹੋਣੇ ਚਾਹੀਦੇ ਨੇ, ਕਿਹੜੇ ਕਿਹੜੇ ਕੰਮ MP ਨੂੰ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ। ਸੋ ਮੇਰੇ ਮੁਤਾਬਕ, ਜੇਕਰ ਮੇਰੀ ਮੱਤ ਦੀ, ਮੈਂ ਆਪਣੀ ਮੱਤ ਦੀ ਗੱਲ ਕਰਾਂ, ਤਾਂ ਮੇਰੇ ਮੁਤਾਬਕ ਹੁਸ਼ਿਆਰਪੁਰ ਦਾ ਜਿਹੜਾ MP ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਉਹ ਮਿਲਣਸਾਰ ਹੋਣਾ ਚਾਹੀਦਾ ਹੈ। ਲੋਕਾਂ ਦੇ ਦੁੱਖ ਸੁੱਖ ਦੇ ਵਿੱਚ, ਸਮਾਜ ਦੇ ਦੁੱਖ ਸੁੱਖ ਦੇ ਵਿੱਚ ਜਦੋਂ ਔਕੜ ਆਉਂਦੀ ਹੈ, ਜਦੋਂ ਮੁਸ਼ਕਿਲ ਸਮਾਂ ਆਉਂਦਾ ਹੈ, ਉਸ ਵਿੱਚ ਸ਼ਰੀਕ ਹੋਣ ਵਾਲਾ ਹੋਣਾ ਚਾਹੀਦਾ ਹੈ। ਕਿਉਂਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਬੀਤੇ ਵਰੇ ਦੌਰਾਨ ਜਦੋਂ ਪੰਜਾਬ ਅੱਧੇ ਅੱਧਾ ਪੰਜਾਬ ਆ ਜਿਹੜਾ ਉਹ ਹੜ੍ਹਾਂ ਦੀ ਮਾਰ ਹੇਠ ਆਇਆ ਸੀ, ਤਾਂ ਰਾਜਨੀਤਿਕ ਪਾਰਟੀਆਂ ਦਾ ਬਹੁਤ ਜ਼ਿਆਦਾ ਜਿਹੜਾ ਵਿਰੋਧ ਵੇਖਣ ਨੂੰ ਮਿਲਿਆ ਸੀ। ਹੁਸ਼ਿਆਰਪੁਰ ਦੇ ਵੀ ਕਈ ਪਿੰਡ ਆ ਜਿਹੜੇ ਉਹ ਹੜ੍ਹ ਨਾਲ ਪ੍ਰਭਾਵਿਤ ਹੋਏ ਸਨ, ਟਾਂਡਾ ਦੇ ਪਿੰਡ, ਮੁਕੇਰੀਆਂ ਦੇ ਪਿੰਡ ਤੇ ਦਸੂਹਾ ਹਲਕੇ ਦੇ ਪਿੰਡ, ਇਸ ਤੋਂ ਇਲਾਵਾ ਚੱਬੇਵਾਲ ਹਲਕੇ ਦੇ ਪਿੰਡ ਵੀ ਆ ਜਿਹੜੇ ਉਹ ਕਾਫੀ ਜ਼ਿਆਦਾ ਜਿਹੜੇ ਉਹ ਪ੍ਰਭਾਵਿਤ ਹੋਏ ਸਨ। ਚੱਬੇਵਾਲ ਕੇ ਗੜ੍ਹਸ਼ੰਕਰ ਹਲਕੇ ਅਧੀਨ ਆਉਂਦਾ ਸੀ ਉਹ ਪਿੰਡ, ਇਹ ਮਨਮੋਹਨ ਵਾਰਸ ਹੋਣਾ ਦਾ ਪਿੰਡ ਹੈ ਜਿਹੜਾ, ਉਹ ਵੀ ਕਾਫੀ ਜ਼ਿਆਦਾ ਹੜ੍ਹ ਦੀ ਮਾਰ ਹੇਠ ਆਇਆ ਸੀ, ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਸੀ। ਸੋ ਉਸ ਤੋਂ ਉਸ ਦਰਮਿਆਨ ਰਾਜਨੀਤਿਕ ਪਾਰਟੀਆਂ ਦੀ, ਖਾਸ ਕਰ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਰਹੀ ਹੈ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਸਭ ਤੋਂ ਪਹਿਲਾਂ ਗੱਲ ਹੈ ਕਿ ਸਾਡਾ ਜਿਹੜਾ ਵੀ ਸੰਸਦ ਸਾਡੇ ਵੱਲੋਂ ਚੁਣਿਆ ਜਾਵੇਗਾ, ਉਹ ਮਿਲਣਸਾਰ ਹੋਣਾ ਚਾਹੀਦਾ ਤੇ ਵਿਕਾਸਸ਼ੀਲ ਹੋਣਾ ਚਾਹੀਦਾ ਹੈ। ਜ਼ਿਆਦਾ ਤਵੱਜੋ ਆ ਜਿਹੜੀ ਉਸ ਨੂੰ ਵਿਕਾਸ ਨੂੰ ਦੇਣੀ ਚਾਹੀਦੀ ਹੈ, ਸਮਾਜ ਦੇ ਵਿਕਾਸ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਇੱਥੇ ਮੈਨੂੰ ਲੱਗਦਾ ਕਿ ਅੱਠ ਦਸ ਸਾਲ ਦਾ ਸਮਾਂ ਜਿਹੜਾ ਉਹ ਸਾਨੂੰ ਵੀ ਵੇਖਦਿਆਂ ਨੂੰ ਹੋ ਗਿਆ ਕਿ ਹੁਸ਼ਿਆਰਪੁਰ ਦੇ ਵਿੱਚ ਕਦੇ ਕਹਿੰਦੇ ਨੇ ਇਹ ਓਵਰਬ੍ਰਿਜ ਬਣਨ ਜਾ ਰਿਹਾ ਹੈ ਜੀ, ਕਦੇ ਮੈਡੀਕਲ ਕਾਲਜ ਬਣਨ ਜਾ ਰਿਹਾ, ਕਦੇ ਕੈਂਸਰ ਹਸਪਤਾਲ ਬਣਨ ਜਾ ਰਿਹਾ, ਕਦੇ ਕੁਝ ਬਣਨ ਜਾ ਰਿਹਾ ਤੇ ਕਦੇ ਕੁਝ ਬਣਨ ਜਾ ਰਿਹਾ, ਪਰੰਤੂ ਅੱਜ ਤੱਕ ਕਈ ਸਾਲ ਹੋ ਗਏ ਹੈ, ਅੱਜ ਤੱਕ ਆਪਾਂ ਸੁਣਦੇ ਹੀ ਆਏ ਹਾਂ, ਪਰੰਤੂ ਜੇਕਰ ਹੁਸ਼ਿਆਰਪੁਰ ਦਾ ਕੁਝ ਬਣਿਆ ਤਾਂ ਕੀ ਬਣਿਆ, ਇਸ ਤੋਂ ਵੀ ਤੁਸੀਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਨਾ ਤਾਂ ਰੇਲਵੇ ਓਵਰਬ੍ਰਿਜ ਬਣ ਸਕਿਆ, ਨਾ ਹੁਸ਼ਿਆਰਪੁਰ ਦੇ ਵਿੱਚ ਮੈਡੀਕਲ ਕਾਲਜ ਹੀ ਬਣ ਸਕਿਆ। ਸੋ ਹੁਣ ਇੱਕ ਨਵੀਂ ਗੱਲ ਕਹੀ ਹੈ ਕਿ ਹੁਸ਼ਿਆਰਪੁਰ ਤੋਂ ਜਿਹੜਾ ਫਗਵਾੜਾ ਮਾਰਗ ਹੈ ਉਹ ਚੌ ਮਾਰਗੀ ਹੋਵੇਗਾ। ਖੈਰ ਹੋਵੇਗਾ ਜਾਂ ਨਹੀਂ, ਇਸ ਬਾਬਤ ਤਾਂ ਸਰਕਾਰਾਂ ਜਾਂ ਰਾਜਨੀਤਿਕ ਨੁਮਾਇੰਦੇ ਭਲੀ ਭਾਂਤ ਦੱਸ ਸਕਦੇ ਨੇ। ਸੋ ਬਾਰ-ਬਾਰ ਮੈਂ ਅਪੀਲ ਕਰ ਰਿਹਾ ਕਿ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ, ਕਿਉਂਕਿ ਸਾਡਾ ਜਿਹੜਾ MP ਹੈ, ਆਪਾਂ ਵੀ ਜਦੋਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਂਦੇ ਹਾਂ, ਆਪਾਂ ਮਾਈਕ ਫੜ ਕੇ ਜਾਂਦੇ ਹਾਂ ਤਾਂ ਉਹਨਾਂ ਨੂੰ ਸਵਾਲ ਪੁੱਛਦੇ ਹਾਂ ਕਿ ਤੁਸੀਂ ਕਿਹੜੇ-ਕਿਹੜੇ ਗੁਣ ਵੇਖਣਾ ਚਾਹੁੰਦੇ ਹੋ ਆਪਣੇ MP ਦੇ ਵਿੱਚ। ਤਾਂ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾਂਦਾ ਕਿ MP ਹੈ ਜਿਹੜਾ ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਵਿਕਾਸ ਨੂੰ ਤਰਜੀਹ ਦੇਣ ਵਾਲਾ ਹੋਣਾ ਚਾਹੀਦਾ ਹੈ, ਹੁਸ਼ਿਆਰਪੁਰ ਦੇ ਇਹ ਇਹ ਕੰਮ ਉਸ MP ਵੱਲੋਂ ਕਰਵਾਏ ਜਾਣੇ ਚਾਹੀਦੇ ਨੇ। ਸੋ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਉਸ ਵਕਤ ਵੀ ਅਸੀਂ ਪੁੱਛਦੇ ਹਾਂ ਕਿ ਸਾਡਾ ਐਮਐਲਏ ਆ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸੋ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਸੋ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੀ ਇਹ ਸਵਾਲ ਅਸੀਂ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਚੁੱਕਿਆ, ਕਿਉਂਕਿ HOSHIARPUR NEWS ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਦਾ ਚੈਨਲ ਹੈ, ਹੁਸ਼ਿਆਰਪੁਰ ਦੇ ਲੋਕਾਂ ਦੀ ਆਵਾਜ਼ ਹੈ। ਜੋ ਵੀ ਤੁਹਾਨੂੰ ਦੁੱਖ ਤਕਲੀਫਾਂ ਆਉਂਦੀਆਂ ਨੇ, ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਨੂੰ ਸਰਕਾਰੀ ਦਰਬਾਰੇ, ਪ੍ਰਸ਼ਾਸਨ ਦੇ ਦਰਬਾਰ ਤੱਕ ਪਹੁੰਚਾਈਏ ਤਾਂ ਜੋ ਉਹਨਾਂ ਸਮੱਸਿਆਵਾਂ ਦਾ ਜਿਹੜਾ ਉਹ ਹੱਲ ਹੋ ਸਕੇ। ਸੋ MP ਨੂੰ ਲੈ ਕੇ ਜਿਹੜਾ ਕੁਝ MP ਚੋਣਾਂ ਨੂੰ ਲੈ ਕੇ ਕੁਝ ਕੁ ਮਹੀਨਿਆਂ ਦਾ ਸਮਾਂ, ਕੁਝ ਕੁ ਮਹੀਨੇ ਵੀ ਨਹੀਂ ਹੁਣ ਤਾਂ ਆਪਾਂ ਕਹਿ ਸਕਦੇ, ਖੈਰ ਮਹੀਨਾ ਡੇਢ ਮਹੀਨਾ ਤੋਂ ਜ਼ਿਆਦਾ ਤੋਂ ਜ਼ਿਆਦਾ ਵਧੇਰੇ ਤਰ ਦੋ ਮਹੀਨਿਆਂ ਤੱਕ ਆ ਜਿਹੜੀਆਂ ਚੋਣਾਂ ਜਿਹੜੀਆਂ ਹੋ ਜਾਣਗੀਆਂ। ਸੋ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਂਝੀ ਆਪਣੀ ਰਾਏ ਆ ਸਾਂਝੀ ਕਰੋ ਕਿ ਕਿਹੋ ਜਿਹਾ ਹੁਸ਼ਿਆਰਪੁਰ ਦਾ MP ਹੋਣਾ ਚਾਹੀਦਾ, ਕਿਹੜੇ ਕਿਹੜੇ ਗੁਣ ਉਸ MP ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।